ਆਪਾਂ ਪਿਛਲੇ ਟਾਈਮ ਇੱਕ ਖਬਰ ਕੀਤੀ ਸੀ ਕਿ ਘੋੜੀਆਂ ਦੇ ਸ਼ੌਕੀਨ ਬੰਦੇ ਨੇ ਵੀ ਕਾਰਵਾਈ ਕਰਤੀ ਸੀ। ਹੁਣ ਕਹਿੰਦੇ ਕਿ ਬਰਾਂਡਿਡ ਕੱਪੜੇ ਪਾਉਣ ਦਾ ਸ਼ੌਕੀਨ ਵੀ ਸੀਗਾ ਇੱਕ, ਉਹ ਵੀ ਆਪਣੇ ਇੱਧਰ ਫਾਜ਼ਿਲਕਾ ਵਾਲੇ ਪਾਸੇ ਦਾ ਹੀ, ਤੇ ਉਹਨੇ ਵੀ ਸ਼ੌਂਕ ਸ਼ੌਂਕ ਦੇ ਵਿੱਚ ਚੋਰੀਆਂ ਚੂਰੀਆਂ ਵਾਲਾ ਕੰਮ ਸ਼ੁਰੂ ਕਰਤਾ। ਇਹ ਨਵਾਂ ਹੀ ਰੁਝਾਨ ਜਿਹਾ ਆਪਣਾ ਬਣਦਾ ਜਾਂਦਾ ਦਿਨੋਂ ਦਿਨ।
ਬਈ ਦੇਖੋ, ਗੱਲ ਇਹ ਆ ਕਿ ਜਿਹੜਾ ਮਸਲਾ ਹੈ ਨਾ ਕਿ ਬਈ ਇੱਦਾਂ ਉੱਦਾਂ, ਚੋਰੀ ਤਾਂ ਚੋਰੀ ਆ ਨਾ।
ਕਾਰਨ ਕੋਈ ਵੀ ਹੈ, ਚੋਰੀ ਤੇ ਚੋਰੀ ਹੈ।
ਹੁਣ ਜਿਹੜਾ ਇਹ ਫੜਿਆ, ਦੱਸਦੇ ਕਿ 39 ਮੋਬਾਈਲ ਇਹਨੇ ਥੁੱਕ ਲਾ ਕੇ ਕਰਤੇ ਚੋਰੀ।
ਚੋਰੀ ਕੀਤੇ, ਬਿਲਕੁਲ।
ਦੂਜੀ ਗੱਲ ਸਰ ਕਿ ਬਈ ਹੁਣ ਜੇ ਤੁਸੀਂ ਦੇਖੋਗੇ ਤਾਂ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਕੁਛ ਐਸੇ ਫੜੇ ਬੰਦੇ, ਸ਼ਾਇਦ 2 ਕਿ 3 ਸਨੈਚਿੰਗ ਕਰਦੇ ਸੀਗੇ ਜ਼ਬਰਦਸਤੀ, ਮਤਲਬ ਕਿ ਚਾਕੂ ਦੀ ਨੋਕ 'ਤੇ ਉਹ ਫੜੇ। ਉਹ PGI ਦੇ ਸ਼ਾਇਦ ਜੋ ਪੇਸ਼ੈਂਟ ਕੇਅਰ ਸੈਂਟਰ ਹੈ ਨਾ, ਉਹਦੇ 'ਚ ਦਿਨੇ ਡਿਊਟੀ ਕਰਦੇ ਸਨ। ਦਿਨੇ ਉਹ ਡਿਊਟੀ ਕਰਦੇ ਸਨ, ਰਾਤ ਨੂੰ ਉਹ
ਵੈਸੇ ਡਿਊਟੀ ਕਰਦੇ ਸੀ ਹੈਂ।
ਡਿਊਟੀ ਛੱਡੋ, ਮੁੜ ਕੇ ਉੱਥੇ ਆਪਦੀ ਉਹ ਰਾਤ ਬਿਊਟੀ ਕਰਦੇ ਸੀਗੇ।
ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਦੇ ਵੀ ਬੰਦੇ ਹੈਗੇ ਨੇ। ਤੇ ਇਹਨੂੰ ਜਦੋਂ ਉਹਨਾਂ ਨੇ ਪੁਲਿਸ ਵਾਲੇ ਨੇ ਪੁੱਛਿਆ ਕਿ ਤੈਨੂੰ ਕੀ ਲੋੜ ਸੀ, ਉਹ ਕਹਿੰਦਾ ਯਾਰ ਬਰਾਂਡਿਡ ਕੱਪੜੇ ਪਾਉਣ ਨੂੰ ਬੜਾ ਜੀ ਕਰਦਾ। ਸਰ ਜੀ ਤੇ ਬਹੁਤ ਕਰਦਾ ਹੈ।
ਬਿਲਕੁਲ।
ਅੱਜ ਸਾਨੂੰ ਜਦੋਂ ਪਤਾ ਲੱਗਦਾ ਨਾ ਕਿ ਯਾਰ ਬੂਟ ਹੀ ਫਲਾਣੇ ਨੇ ਬੂਟ 1.5 ਲੱਖ ਦਾ ਪਾਇਆ ਸੀ, ਆਖੀਦਾ 1.5 ਲੱਖ ਦਾ ਬੂਟ, ਓ ਮਾਈ ਗॉड, 1.5 ਲੱਖ ਦਾ ਵੀ ਬੂਟ ਹੁੰਦਾ। ਉਹ ਕਹਿੰਦੇ ਵੀਰੇ ਇਹ ਤੇ ਹਾਲੇ ਕੁਝ ਵੀ ਨਹੀਂ ਹੈ।
ਜੀ।
ਜਦੋਂ ਪੁੱਛੀਦਾ ਕਿ ਇੱਕ ਸਿੰਗਰ ਗਿਆ ਯਾਰ ਕਿਸੇ ਮਾਲ 'ਚ ਤੇ ਉੱਥੇ ਕੀ ਖਰੀਦਿਆ, ਉਹ ਕਹਿੰਦੇ ਕੁਝ ਨਹੀਂ, ਉਹ 50-50 ਹਜ਼ਾਰ ਦੀਆਂ 10-11 ਸ਼ਰਟਾਂ ਲੈ ਕੇ ਆਇਆ। ਯਾਰ ਦੀ ਇੱਕ ਸ਼ਰਟ ਤੇ 10-11 ਹਜ਼ਾਰ।
ਜੀ।
ਸਰ ਜੀ ਤੇ ਫਿਰ ਸਾਡਾ ਵੀ ਕਰਦਾ ਨਾ ਵੀ ਇਦਾਂ ਦੀ ਸ਼ਾਪਿੰਗ ਨੂੰ ਹੱਥ ਮਾਰਿਆ ਜਾਵੇ।
ਜੀ ਜੀ।
ਤਾਂ ਮਤਲਬ ਕਿ ਇਹ ਨਹੀਂ ਹੈ, ਠੀਕ ਹੈ ਬਰਾਂਡਿਡ ਕੱਪੜੇ ਪਾਓ ਯਾਰ, ਪਰ ਮਿਹਨਤ ਨਾਲ, ਬ੍ਰਾਂਡ ਤਾਂ ਨਹੀਂ ਚਾਹੀਦਾ। ਖੁਦ ਬ੍ਰਾਂਡ ਬਣ ਜਾਓ, ਬ੍ਰਾਂਡ ਤੁਹਾਡੇ ਉੱਤੇ ਆਪ ਹੀ ਜਚਣ ਲੱਗ ਜਾਂਦੇ ਆ ਸਰ।
ਬਿਲਕੁਲ, ਫਿਰ ਜੋ ਮਰਜ਼ੀ ਪਾ ਲਓ।
ਆਹ ਦੇਖ ਲਓ, ਹੁਣ ਮੈਂ ਦੇਖਦਾ ਹੁੰਦਾ ਕਿ ਬੜੇ ਜਿਹੜੇ ਸੈਲੀਬ੍ਰਿਟੀ ਤਕੜੇ ਆ, ਬੜੀ ਫੋਲੋਇੰਗ, ਉਹ ਕਈ ਵਾਰ ਕੁੜਤਾ ਪਜਾਮਾ ਹੀ ਪਾਇਆ ਹੁੰਦਾ ਉਹਨਾਂ ਨੇ, ਕੁੜਤਾ ਪਜਾਮਾ ਹੀ ਪਾਇਆ ਹੁੰਦਾ ਤੇ ਟੌਰ ਹੈ ਨਾ ਅਗਲਿਆਂ ਦੀ, ਕਿਉਂਕਿ ਖੁਦ ਬ੍ਰਾਂਡ ਨੇ।
ਜੀ ਜੀ ਬਿਲਕੁਲ। ਖੁਦ ਬ੍ਰਾਂਡ ਨੇ, ਜੋ ਪਾ ਲੈਂਦੇ ਉਹ ਬ੍ਰਾਂਡਡ ਹੋ ਜਾਂਦਾ।
ਉਹ ਤਾਂ ਲੰਗੋਟੀ 'ਚ ਵੀ ਆ ਜਾਣਗੇ ਨਾ, ਲੰਗੋਟਾ ਬੰਨ੍ਹ ਕੇ ਇਕੱਲਾ, ਤੇ ਤਦ ਵੀ ਉਹਦਾ ਫੋਟੋ ਸੈਸ਼ਨ ਕਲਿੱਕ ਕਲਿੱਕ ਹੋ ਜਾਣਾ ਜੀ।
ਜੀ ਜੀ।
ਤੋ ਖੈਰ ਆ ਇੱਕ ਵੀਰ ਦੇਵ ਭੁੱਲਰ ਜੀ ਆ, ਝੱਲ ਖਿਲਾਰ ਰਹੇ ਆ। ਮੇਰੇ ਖਿਆਲ ਦੇ ਨਾਲ ਚਲੋ ਤੁਹਾਡੀ ਨਿੱਜੀ ਜ਼ਿੰਦਗੀ ਹੈ, ਤੁਸੀਂ ਕੀ ਕਰਦੇ ਹੋ ਕੀ ਨਹੀਂ ਕਰਦੇ ਹੋ ਤਾਂ ਉਹ ਤੁਹਾਡੇ ਫੈਸਲੇ ਆ, ਪਰ ਇਹ ਤੁਸੀਂ ਆਪਣਾ ਜਲੂਸ ਕੱਢ ਰਹੇ ਹੋ ਆਪ ਦਾ ਆਪ।
ਜੀ।
ਪਤਾ ਨਹੀਂ ਤੁਸੀਂ ਕੋਈ ਵਧੀਆ ਪਊਆ ਲਿਆ ਕਿ ਨਹੀਂ ਲਿਆ, ਤੇ ਇੱਥੇ ਆ ਕੇ <laughs> ਦੁਨੀਆ ਨੂੰ ਦੱਸ ਰਹੇ ਹੋ।
ਹੋ ਭਾਜੀ। <laughs>
ਤੇ ਮੇਰੇ ਖਿਆਲ ਦੇ ਨਾਲ ਬਈ ਇਹ ਝੱਲ ਖਿਲਾਰਨਾ ਬੰਦ ਕਰੋ, ਨਹੀਂ ਤੇ ਤੁਹਾਡੇ ਕਮੈਂਟ ਬੰਦ ਕਰ ਦੇਣਗੇ ਸਾਡੇ ਟੈਕਨੀਕਲ ਟੀਮ ਵਾਲੇ।
ਬਿਲਕੁਲ ਬਿਲਕੁਲ।
ਸੋ ਚੱਜ ਦੀ ਗੱਲ ਕਰੀਏ ਤੇ ਬਿਹਤਰ ਹੈ। ਨਿੱਜੀ ਜ਼ਿੰਦਗੀ 'ਚ ਕੀ ਕਰਦੇ ਹੋ ਤੁਸੀਂ, ਬੰਦ ਕਮਰੇ 'ਚ ਕਰੋ, ਕੋਈ ਗੱਲ ਨਹੀਂ।
ਬਿਲਕੁਲ।
ਆਪਦਾ ਫਨ।
ਚਲੋ ਭਾਈ, ਇਹ ਹਰ ਇੱਕ ਬੰਦੇ ਆਪਣੇ ਨਾਲ ਜੇ ਮੰਨ ਲਓ 1000 1100 ਬੰਦਾ ਵਧੀਆ ਸੁਹਿਰਦ ਜੁੜਿਆ ਹੋਇਆ ਤੇ ਇੱਕ ਅੱਧਾ ਮਿੱਤਰ ਉੱਦਾਂ ਵੀ ਹੁੰਦਾ ਹੈ ਨਾ, ਤਾਂ ਉਹ ਹਰੇਕ ਬੰਦੇ ਦੇ ਆਪਦੇ ਫੈਸਲੇ ਆ।
ਜੀ
ਪਰ ਇੱਕ ਜ਼ਰੂਰ ਹੁੰਦਾ ਕਿ ਜਦੋਂ ਆਪਾਂ ਪਬਲਿਕਲੀ ਹੁੰਦੇ ਨਾ, ਸੋਚ ਸਮਝ ਕੇ ਗੱਲਬਾਤ ਕਰਦੇ ਹਾਂ ਆਪਾਂ।
ਨਹੀਂ ਜੀ, ਜਿੱਥੇ ਆਪਾਂ ਮਤਲਬ ਕਿ ਜੇ ਅਸੀਂ ਸੱਥ 'ਚ ਬੈਠੇ, ਉੱਥੇ ਬਜ਼ੁਰਗ ਕੋਈ ਗੱਲ ਕਰ ਰਹੇ ਆ ਵੰਡ ਵੰਡਾਰੇ ਦੀ, ਕੋਈ ਸੀਰੀਅਸ ਗੱਲ ਕਰਦੇ ਆ, ਅਤੇ ਅਸੀਂ ਜਾ ਕੇ ਉੱਥੇ ਉੱਚੀ ਉੱਚੀ ਤਾੜੀਆਂ ਮਾਰ ਕੇ ਹੱਸਣ ਲੱਗ ਪਈਏ, ਤਾਂ ਫਿਰ ਖੁੰਡਾ ਹੀ ਖਾਣਾ ਬਾਪੂ ਤੋਂ ਮੋਹਰਾਂ 'ਚ, ਭੱਜ ਇੱਥੋਂ।
ਹੂੰ ਹੂੰ ਬਿਲਕੁਲ। ਹੂੰ। ਜੀ ਜੀ ਜੀ।